ਸਤਿਨਾਮ, ਸਤਿਨਾਮ ਜੀ।
ਅੰਮ੍ਰਿਤਸਰ ਤੋਂ ਬਠਿੰਡਾ ਰੋਡ ਵਿੱਚ ਰਸਤੇ 'ਚ ਆਉਂਦਾ ਹਰੀਕੇ ਪੱਤਣ, ਤੇ ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ ਇੱਥੋਂ ਕੋਈ 3-2.5 ਕਿਲੋਮੀਟਰ ਦੇ ਦੂਰੀ ਤੇ ਪਿੰਡ ਮਰਹਾਣਾ ਤੇ ਗੁਰਦੁਆਰਾ ਬਾਬਾ ਰਤਨ ਦੇਵ ਜੀ, ਗੁਰਦੁਆਰਾ ਰਾਠੀਕੇ ਸਾਹਿਬ। ਇੱਥੇ ਅੱਜ ਵੱਡੀ ਭਾਰੀ ਮਾਤਰਾ ਦੇ ਵਿੱਚ ਸੰਗਤਾਂ ਜੁੜੀਆਂ ਹੋਈਆਂ ਨੇ। ਗੁਰੂ ਕੇ ਲੰਗਰ ਇਸ ਨਗਰ ਵਾਲਿਆਂ, ਇਲਾਕਾ ਨਿਵਾਸੀਆਂ ਨੇ ਲਾਏ ਹੋਏ ਨੇ। ਤੇ ਆਪਾਂ ਅੱਗੇ ਚੱਲਦੇ ਹਾਂ, ਆਓ ਉਹਨਾਂ ਨਾਲ ਗੱਲਬਾਤ ਕਰਕੇ ਹੋਰ ਜਾਣਕਾਰੀ ਪ੍ਰਾਪਤ ਕਰਾਂਗੇ।
ਸਤਿਨਾਮ, ਸਤਿਨਾਮ ਜੀ। ਵਾਹਿਗੁਰੂ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਮਤਲਬ ਕਿ ਮਰਹਾਣੇ ਪਿੰਡ ਤੋਂ, ਸਾਡੇ ਰਾਠੀਕੇ ਸਾਹਿਬ ਗੁਰਦੁਆਰਾ ਹੈ, ਉੱਥੋਂ ਅਸੀਂ ਸੰਗਤਾਂ ਦੇ ਸਹਿਯੋਗ ਨਾਲ, ਇਲਾਕੇ ਦੇ ਨਾਲ ਇੱਥੇ 10 ਤਰੀਕ ਤੋਂ ਲੰਗਰ ਲਾਇਆ ਹੋਲੇ ਮਹੱਲੇ ਦਾ, ਆਉਣ ਜਾਣੇ ਸੰਗਤਾਂ ਵਾਸਤੇ। ਤੇ ਇੱਥੇ ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਏ ਆ। ਬਹੁਤ ਵਧੀਆ ਲੰਗਰ ਵਾਸਤੇ ਚੱਲਿਆ ਆ ਸੰਗਤਾਂ ਦੇ ਸਹਿਯੋਗ ਨਾਲ, ਇਲਾਕਾ ਵਾਸੀਆਂ ਦੇ ਨਾਲ। ਅਸੀਂ ਤੇ ਬੀਬੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਕਿ ਸਾਰੇ ਗੁਰੂ ਘਰ ਨਾਲ ਜੁੜਨ, ਗੁਰੂ ਘਰ ਦੀ ਸੇਵਾ ਕਰਨ। ਜਿੱਦਾਂ ਇੱਥੇ ਰਾਠੀਕੇ ਸਾਹਿਬ ਗੁਰਦੁਆਰੇ ਬੀਬੀਆਂ ਦੇ ਸਹਿਯੋਗ ਨਾਲ ਗੁਰਦੁਆਰਾ ਚੱਲ ਰਿਹਾ, ਇੱਦਾਂ ਹੋਰ ਵੀ ਬੀਬੀਆਂ ਨੂੰ ਉਤਸ਼ਾਹ ਨਾਲ ਇਸ ਤਰ੍ਹਾਂ ਅੱਗੇ ਲੱਗ ਕੇ ਕੰਮ ਕਰਨਾ ਤਾਂ ਵੱਧ ਚੜ੍ਹ ਕੇ ਸੇਵਾ ਕਰਨੀ ਚਾਹੀਦੀ ਹੈ, ਗੁਰੂ ਦੇ ਨਾਲ ਜੁੜਨਾ ਚਾਹੀਦਾ।
ਇਹ ਤੁਹਾਡੀ ਜਿਹੜੀ ਇਸਤਰੀ ਸਭਾ ਕਮੇਟੀ ਹੈ, ਇਹ ਕਿੰਨੀਆਂ ਬੀਬੀਆਂ ਤੁਸੀਂ ਇਹਦੇ ਵਿੱਚ ਕੰਡਕਟ?
ਇਹਦੇ ਵਿੱਚ ਅਸੀਂ ਸੱਤ ਬੀਬੀਆਂ। ਅੱਛਾ। ਇੱਕ ਸਾਡੇ ਪ੍ਰਧਾਨ ਸਾਹਿਬ ਆ ਬੈਠੇ ਆ ਬਲਜੀਤ ਸਿੰਘ, ਜਿਨ੍ਹਾਂ ਦੇ ਸਹਿਯੋਗ ਨਾਲ ਅਸੀਂ ਸਾਰਾ ਗੁਰਦੁਆਰਾ ਚਲਾ ਰਹੇ ਹਾਂ। ਬਹੁਤ ਚੜ੍ਹਦੀ ਕਲਾ ਨਾਲ ਗੁਰਦੁਆਰੇ ਦੀ ਸੇਵਾ। ਗੁਰੂ ਘਰ ਨਾਲ ਜੁੜਨ, ਆਪਣੇ ਬੱਚਿਆਂ ਨੂੰ ਇਹ ਸਿੱਖਿਆ ਦੇਣ ਕਿ ਗੁਰੂ ਦੇ ਨਾਲ ਹੀ ਜੁੜਨਾ ਚਾਹੀਦਾ ਆ ਤੇ ਵੱਧ ਤੋਂ ਵੱਧ ਸੇਵਾਵਾਂ ਵਿੱਚ ਹਿੱਸਾ ਪਾਉਣਾ ਚਾਹੀਦਾ ਆ। ਆਪਦੇ ਬੱਚਿਆਂ ਨੂੰ ਜੋ ਵੀ ਹੈਗਾ ਆ, ਸਿੱਖੀ ਸਰੂਪ ਨਾਲ ਜੁੜਨਾ ਚਾਹੀਦਾ ਹੈ।
ਸਤਿਨਾਮ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ
ਬਸ ਕੋਈ ਨਹੀਂ, ਕੋਈ ਨਹੀਂ।
ਹੋਲਾ ਮਹੱਲਾ ਸਾਹਿਬ ਦੇ ਖੁਸ਼ੀ ਵਿੱਚ ਸੰਗਤ ਮਰਹਾਣਾ ਤੇ ਗੁਰਦੁਆਰਾ ਬਾਬਾ ਰਤਨ ਦੇਵ ਜੀ ਦੀ ਪ੍ਰਬੰਧਕ ਕਮੇਟੀ ਨੇ ਸਾਰੇ ਨਗਰ ਦੇ ਸਹਿਯੋਗ ਨਾਲ ਲੰਗਰ 9 ਤਰੀਕ ਤੋਂ ਸ਼ੁਰੂ ਹੋ ਕੇ ਅੱਜ ਤੱਕ ਨਿਰਵਿਘਨ ਚੱਲਦਾ ਰਿਹਾ ਹੈ।
ਦਿਨ ਰਾਤ।
24 ਘੰਟੇ ਦਿਨ ਰਾਤ ਸੇਵਾ ਕੀਤੀ ਨਗਰ ਨੇ, ਵਾਹ ਜੀ। ਇਲਾਕਾ ਨਿਵਾਸੀਆਂ ਨੇ। ਅਸੀਂ ਸਾਰੇ ਨਗਰ ਦਾ, ਇਲਾਕਾ ਨਿਵਾਸੀਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਔਰ ਜੋ ਸੰਗਤ ਇੱਥੇ ਲੰਗਰਾਂ ਤੇ ਪਹੁੰਚੀ, ਉਹਨਾਂ ਦੇ ਵੀ, ਜੋ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਗਈ, ਅਨੰਦਪੁਰ ਸਾਹਿਬ ਪਹੁੰਚੀ, ਉਹਨਾਂ ਦੇ ਵੀ ਬਹੁਤ ਸ਼ੁਕਰਗੁਜ਼ਾਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅਸੀਂ ਸਮੂਹ ਨਗਰ ਨਿਵਾਸੀ ਪਿੰਡ ਮਰਹਾਣਾ, ਅਸੀਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ 10 ਤਰੀਕ ਤੋਂ ਲੈ ਕੇ 15 ਤਰੀਕ ਤੱਕ ਲੰਗਰ ਚਲਾਇਆ ਤੇ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਸਾਰਾ ਕੁਝ ਹੋਇਆ। ਅਸੀਂ ਇਹਨਾਂ ਸਾਰੀ ਸੰਗਤਾਂ ਦੇ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ।
ਧੰਨਵਾਦ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਰਾਠੀਕੇ ਰਤਨ ਦੇਵ ਬਾਬਾ ਜੀ ਦੇ ਜਿਹੜੇ ਪੱਕੇ ਸੇਵਾਦਾਰ ਨੇ ਬਾਬਾ ਗੁਰਦਾਸ ਸਿੰਘ ਜੀ, ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਾਬਾ ਜੀ, ਬਾਬੇ ਰਤਨ ਦੇਵ ਜੀ ਦਾ ਗੁਰਦੁਆਰਾ। ਇਹ ਹੋਲੀਆਂ ਦਾ ਤਿਉਹਾਰ ਅਸੀਂ ਇੱਥੇ ਮਨਾਉਂਦੇ ਆਂ।
ਕਿੰਨੇ ਕੁ ਸਾਲ ਹੋ ਗਏ ਆ?
ਇਹ ਸਾਲ ਤੇ ਪੁਰਾਣਾ ਹੀ ਆ ਜੀ।
ਪੁਰਾਣਾ ਹੀ ਹੈ।
ਅੱਛਾ। 11 ਤਰੀਕ ਦਾ ਹੁਣ ਅਸੀਂ ਲੰਗਰ ਚਲਾਇਆ। ਕਿਰਪਾ ਸਤਿਗੁਰ ਦੀ, ਬਹੁਤ ਸੰਗਤਾਂ ਲਾਗ ਲਾਗ ਪਿੰਡਾਂ ਤੋਂ ਆਉਂਦੀਆਂ, ਚੜ੍ਹਦੀ ਕਲਾ।
ਹੋਰ ਤੁਸੀਂ ਕੀ ਸੰਗਤ ਨੂੰ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹੋ ਹੀ ਆ, ਗੁਰੂ ਨੂੰ ਮੰਨਣ ਵਾਲੇ ਆਉਣ, ਸੰਗਤਾਂ ਨੇ ਵਧੀਆਂ।
ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਰਤਨ ਦੇਵ ਜੀ, ਡੇਰਾ ਰਾਠੀਕੇ ਸਾਹਿਬ, ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ।
ਅੱਛਾ।
ਧੰਨ ਬਾਬਾ ਸ੍ਰੀ ਚੰਦ ਜੀ ਮਹਾਂਪੁਰਸ਼ ਧੂੰਏਂ ਸਾਹਿਬ ਵਾਲੇ, ਜਿਨ੍ਹਾਂ ਦਾ 24 ਘੰਟੇ ਧੂੰਆਂ ਚੱਲਦਾ ਤੇ ਡੇਰਾ ਰਾਠੀਕੇ ਸਾਹਿਬ ਦੇ ਵਿੱਚ ਲੰਗਰ ਚੱਲਦਾ 24 ਘੰਟੇ। ਰਾਤ ਦਿਨ ਕਿਸੇ ਨੇ ਆਉਣਾ ਹੋਵੇ ਰਾਹੀ ਮੁਸਾਫਰ ਨੇ, ਉਹਦਾ ਆਧਾਰ ਕਾਰਡ ਵੇਖ ਕੇ ਉਹਨੂੰ ਰਾਤ ਰੱਖਿਆ ਜਾਂਦਾ, ਨਹਾਉਣ ਧੋਣ ਨੂੰ ਜਗ੍ਹਾ ਚੰਗੀ, ਸਭ ਕੁਝ ਚੰਗਾ।
ਕਿਆ ਬਾਤ।
ਖਾਣ ਪੀਣ ਨੂੰ ਸਭ ਕੁਝ ਦਿੱਤਾ ਜਾਂਦਾ।
ਕਿਆ ਬਾਤ।
ਬਾਕੀ ਆਹ ਜਗ੍ਹਾ ਜਿਹੜੀ ਗੇਟ ਉੱਤੇ, ਇੱਥੇ ਹੁਣ ਲੰਗਰ ਲਾਇਆ ਜਾਂਦਾ। ਅੱਜ ਤੋਂ ਪਹਿਲਾਂ ਬਾਬਾ ਹਰਭਜਨ ਸਿੰਘ ਹੁੰਦਾ ਸੀ, ਉਹਨਾਂ ਦੇ ਟਾਈਮਾਂ ਦੇ ਲੱਗਦਾ ਰਿਹਾ।
ਠੀਕ ਹੈ।
ਬਾਬਾ ਕਰਨੈਲ ਸੋਹੀ ਇੱਥੇ ਉਹਨਾਂ ਦੇ ਟਾਈਮਾਂ ਦਾ।
ਵਾਹ ਜੀ ਵਾਹ।
ਬਾਕੀ ਹੁਣ ਸੰਗਤ ਜਿਹੜੀ ਮਰਹਾਣਾ ਪਿੰਡ ਦੇ ਸਹਿਯੋਗ ਦੇ ਨਾਲ ਸਾਰਿਆਂ ਨੇ ਜੋ ਵੀ ਸਬਜ਼ੀ ਲਿਆਂਦੀ, ਮਾਇਆ ਦੇ ਕੇ ਗਏ ਪ੍ਰਧਾਨ ਸਾਹਿਬ ਨੂੰ, ਤੇਲ ਫੁੱਲ ਜੋ ਵੀ ਹੈਗਾ। ਤੇ ਅੱਜ ਆਹ ਹੋਲਾ ਮਹੱਲਾ ਬਾਬਾ ਜੀ ਦਾ ਮਨਾਇਆ ਗਿਆ ਤੇ ਵਧਾਈਆਂ ਹੋਣ ਲੱਖ ਲੱਖ ਬਾਬੇ ਦਸਵੇਂ ਪਾਤਸ਼ਾਹ ਨੂੰ। ਸਾਰੀ ਸੰਗਤ ਨੂੰ ਚੜ੍ਹਦੀ ਕਲਾ ਰੱਖਣੀ ਮੇਰੇ ਵੀਰਾਂ ਭਰਾਵਾਂ, ਭੈਣਾਂ ਭਰਾਵਾਂ ਨੂੰ। ਬਾਕੀ ਇਸੇ ਤਰ੍ਹਾਂ ਲੰਗਰ ਲੱਗਦੇ ਰਹਿਣ, ਸਿੰਘ ਛਕਦੇ ਰਹਿਣ। ਆਵੇ ਰਗੜੇ ਲਾਏ ਆ, ਰਗੜੇ ਲੱਗਦੇ ਰਹਿਣ, ਸਿੰਘ ਛਕਦੇ ਰਹਿਣ। ਕੋਈ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਫਤਿਹ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ, ਹਰ
ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ, ਹਰ
ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।